ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਮੱਝ ਆ ਤਾਜੀ ਸੂਈ ਤੇ ਇੱਕ ਬੈੜ ਆ ਬਾਈ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਈ ਭਦੌੜ ਰਹੇ ਆ। ਜਦੋਂ ਭਦੌੜ ਤੋਂ ਤਪੇ ਨੂੰ ਜਾਣਾ ਹੋਵੇ, ਪਹਿਲਾ ਪਿੰਡ ਹੀ ਆਉਂਦਾ ਬਈ ਪਿੰਡ ਨੈਣੇਵਾਲ। ਆਓ ਪੁੱਛ ਲੈਂਦੇ ਬਾਈ ਤੋਂ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂਈ ਹੈ?
ਤੀਜੇ ਸੂਏ ਸੂਈ ਹੈ ਜੀ, ਇਹ ਕੱਟੀ ਬਹੁਤ ਵਧੀਆ ਮਗਰ ਨਸਲ ਦੀ ਹੈ।
ਤੀਜਾ ਸੂਆ, ਬੱਚਾ ਕੱਟੀ ਹੈ।
ਹਾਂ, ਪੂਰੀ ਵਧੀਆ ਕੱਟੀ ਹੈ।
ਕੱਟੀ ਬਹੁਤ ਚੰਗੀ ਹੈ, ਕੱਦ ਵੱਡ ਵੀ ਚੰਗਾ ਹਨਾ ਬਾਈ।
ਹਾਂ, ਪੂਛ ਦੇ ਥੱਲੇ ਥੋੜੀ ਜਿਹੀ ਚਿੱਟੀ।
ਹਾਂ ਠੀਕ ਹੈ, ਠੀਕ ਹੈ ਬਾਈ।
ਦਸ ਬਾਰਾਂ ਦਿਨਾਂ ਦੀ ਸੂਈ ਵੀ ਆ।
ਠੀਕ ਆ।
ਹਾਂ, ਦੁੱਧ ਹੁਣ ਦਸ ਕਿਲੋ ਤਿਆਰ ਆ, ਨੈਟ ਤਿਆਰ ਆ।
ਤੇ ਕਿੰਨੇ ਦੁੱਧ ਤੇ ਚੱਲਦੀ ਆ? ਨੈਟ ਤਿਆਰ ਬਾਈ? ਦੋੜਾ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਪੂਰੀ ਆ। ਲੈ ਲੈ ਗਾਂ ਨਾਲ ਜੇ ਕੋਈ ਵਾਸਤਾ ਹੀ ਨਹੀਂ। ਲੈ ਲੈ
ਲੈ ਬਾਈ, ਹਾਂ ਨਹੀਂ ਆਮ ਮੱਝ ਛੇਤੀ ਹੱਥ ਲਵਾਉਂਦੀ ਨਹੀਂ।
ਲੈ ਭੋਰਾ ਵੀ ਨਹੀਂ, ਲੈ ਕੋਈ ਵਾਸਤਾ ਹੀ ਨਹੀਂ, ਲੈ ਕੁਛ ਵੀ ਨਹੀਂ ਕਹਿੰਦੀ।
ਹੂੰ ਸਹੀ ਗੱਲ ਆ, ਪੂਰੀ ਠੰਡੀ ਹੈ, ਫੇਸ ਚੰਗਾ, ਸਿੰਗ ਕੁਆਲਿਟੀ ਠੀਕ ਆ।
ਤੀਜੇ ਸੂਏ ਸੂਈ ਵੀ ਆ।
ਹੂੰ ਤੇ ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ ਕੱਲਾ ਕੱਲਾ।
ਹੂੰ, ਪੂਰੀ ਵਧੀਆ ਚਵਾਈ ਆ।
ਖੋਲ ਲਾ ਬਈ, ਤੋੜ ਕੇ ਦਿਖਾ ਦਈਏ। ਯਾਦ ਬਰੀਡ ਫੁੱਲ ਚੰਗੀ ਆ, ਦਸ ਲੀਟਰ ਨੈਟ ਤਿਆਰ।
ਦਸ ਕਿਲੋ ਦੁੱਧ ਤਿਆਰ ਆ। ਬਾਕੀ ਹੁਣ ਚੋਈ ਵੀ ਆਪਣੀ ਐ ਵੀ ਛੱਡੀ ਛੁੱਡੀ ਵੀ।
ਹਾਂ ਚਵਾਈ ਬਾਈ ਦੀ ਹੁਣ ਕਰੀ ਵੀ ਆ।
ਹਾਂ ਹਾਂ, ਚਵਾਈ ਹੋਈ ਵੀ ਹੈ।
ਨੌ ਵਜੇ ਦਾ ਟਾਈਮ ਆ ਬਾਈ, ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਨੌ ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਆ ਜਾ
ਤੋਰਾ ਤਾਰਾ ਮੱਝ ਦਾ ਬਹੁਤ ਚੰਗਾ, ਬੱਚਾ ਕੱਟੀ, ਕੱਟੀ ਵੀ ਚੰਗੀ ਆ, ਨਰੋਈ ਆ ਪੂਰੀ, ਪਲੀ ਵੀ ਆ ਕੱਟੀ ਬਾਈ।
ਆ ਜਾ। ਹਾਂ, ਕੱਟੀ ਗੋਲ ਦੀ ਨਹੀਂ ਹੁਣ।
ਹਾਂ ਸਹੀ ਗੱਲ ਆ।
ਆ ਜਾ।
ਤੋਰਾ ਤਾਰਾ ਦੇਖੋ ਬਾਈ, ਚੰਗੀ ਆ ਮੱਝ, ਆਰਡਰ ਵੀ ਚੰਗਾ, ਥਣ ਲੇਵਾ ਚੰਗਾ ਗਾ, ਚਵਾਈ ਚੂਈ ਨੰਬਰ ਵਨ ਹੈ।
ਚਵਾਈ ਪੂਰੀ ਵਧੀਆ।
ਠੀਕ ਹੈ, ਦਸ ਲੀਟਰ ਨੈਟ ਹੁਣ ਤਿਆਰ ਆ ਬਾਈ। ਮੁੱਲ ਕੀ ਆ ਭਰਾ ਦਾ?
ਮੁੱਲ ਬਸ ਆਪਾਂ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਕਰਦੇ। ਬਸ
ਹਾਂਜੀ
ਤਿਰਾਸੀ ਹਜ਼ਾਰ ਰੁਪਈਆ ਬਸ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ
ਬਸ ਬਾਹਲਾ ਰੇਟ ਆਪਾਂ ਕਰਿਆ ਹੀ ਨਹੀਂ ਬਾਹਲਾ। ਕੋਈ ਲੱਖ ਮੰਗਦਾ, ਕੋਈ ਸਵਾ ਲੱਖ ਮੰਗਦਾ, ਬਸ ਆਪਾਂ ਬਾਹਲਾ ਰੇਟ।
ਜਮਾ ਜਾਇਜ਼। ਹੂੰ ਜਮਾ ਜਾਇਜ਼ ਰੇਟ ਤਿਰਾਸੀ ਹਜ਼ਾਰ ਰੁਪਇਆ ਮੁੱਲ ਆ।
ਹਾਂ
ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਚੰਗਾ, ਫੇਸ ਚੰਗਾ, ਸਿੰਗ ਚੰਗਾ, ਬੱਚਾ ਮਗਰ ਕੱਟੀ ਆ, ਕੱਟੀ ਵੀ ਬਹੁਤ ਚੰਗੀ।
ਹਾਂ, ਕਿਉਂ ਐਵੇਂ ਅਗਲਾ, ਹਾਂ, ਬਾਹਲਾ ਘੱਟ ਵਾਲਾ ਵੀ ਨਾ ਫੋਨ ਲਾਵੇ ਵੀ ਜੇ ਅਗਲਾ ਕਹਦੇ ਵੀ ਮੁਫਤ ਹੀ ਦੇ ਦੂਗਾ।
ਹੂੰ ਸਹੀ ਗੱਲ। ਠੀਕ ਆ।
ਹਾਂ, ਬਸ ਮਾਨਤਾਨ ਕਰ ਦਾਂਗੇ ਵੀ ਜੇ ਅਗਲਾ ਕਹਦੇ ਉਹੀ।
ਹੂੰ
ਹੁਣ ਆਪਾਂ ਰੇਟ ਜਾਂ ਜਾਇਜ਼ ਹੀ ਕਰਿਆ।
ਠੀਕ ਹੈ ਬਾਈ, ਨਹੀਂ ਜਾਇਜ਼ ਆ, ਹੁਣ ਮੱਝਾਂ ਦੇ ਮੁੱਲ ਬਈ ਬਹੁਤ ਨੇਗੇ।
ਹਾਂ, ਲੱਖ ਲੱਖ ਮੰਗਦਾ ਅਗਲਾ, ਸਵਾ ਸਵਾ।
ਨਹੀਂ ਆਰਾਮ ਨਾਲ ਬਾਈ।
ਆ ਤੀਜੇ ਸੂਏ ਸੂਈ ਵੀ ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ, ਬਾਰਾਂ ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
ਨੈਟ ਤਿਆਰ ਆ ਬਾਈ।
ਹਾਂ, ਬਾਰਾਂ ਲੀਟਰ ਹੁਣ ਚਾਹੇ ਚੋ ਕੇ ਲੈ ਜੇ ਅਗਲਾ।
ਹੂੰ ਠੰਡੀ ਬਹੁਤ ਆ ਨਾ।
ਠੰਡੀ ਪੂਰੀ ਹੈ।
ਤੇ ਬੱਚਾ ਹੈਗਾ ਨਾ?
ਬੱਚਾ ਨਹੀਂ ਮਰ ਗਿਆ ਸੀ, ਦੋ ਮਹੀਨੇ ਹੋ ਗਏ ਉਹਨੂੰ ਸੂਈ ਨੂੰ।
ਓਕੇ, ਥਣ ਬਹੁਤ ਚੰਗਾ।
ਹਾਂ, ਇਹ ਵੀ ਚੋਈ ਵੀ ਹੈ।
ਠੀਕ ਆ, ਖੋਲ ਦੇ ਮੜੀ, ਤੋੜ ਕੇ ਦਿਖਾ ਦੇ।
ਹਾਂ, ਠੰਡੀ ਸੀਲ ਤਾਂ ਆਇਆ ਲੈ, ਕਿਵੇਂ ਮਰਜੀ ਇਹਨੂੰ ਪੂਰਾ ਵਾਸਤਾ ਹੀ ਨਹੀਂ।
ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ ਲੈ।
ਠੰਡੀ ਸੀਲ ਕਰਮ ਵਾਲੀ ਪੂਰੀ ਹੈ।
ਹਾਂ ਹਾਂ, ਚਵਾਈ ਇਹਦੀ ਵੀ ਹੋਈ ਵੀ ਆ।
ਚਵਾਈ ਇਹਦੀ ਵੀ ਹੋਈ ਵੀ ਆ। ਠੀਕ ਆ ਬਾਈ, ਖੋਲ ਦੇ।
ਬਾਕੀ ਮੂੰਹ ਮਾ ਦੇਖਦਾ ਕਿੰਨਾ ਵਧੀਆ ਸੋਹਣਾ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਕੱਦ ਵੱਡ ਵੀ ਚੰਗਾ ਬਾਈ, ਜਾਤ ਬਰੀਡ ਫੁੱਲ ਚੰਗੀ ਆ।
ਹਾਂ,
ਅ ਦੋ ਕੁ ਮਹੀਨੇ।
ਬਾਕੀ ਦੁੱਧ ਦਾ ਮੈਂ ਸਰਗਾ ਕੋਈ ਐ ਨਹੀਂ, ਪੰਜ ਫੈਟ ਸਾਢੇ ਪੰਜ ਫੈਟ ਆਉਂਦੀ ਆ ਉਹਦੀ।
ਹੂੰ ਸਹੀ ਗੱਲ। ਠੀਕ ਆ, ਫੇਸ ਫੂਸ ਕੱਦ ਵੱਡ ਹਾਈਟ ਚੰਗੀ ਆਉਂਦੀ ਹੈ।
ਹਾਂ
ਗਰਮੀ ਨੇ ਬਿਲਕੁਲ ਨਹੀਂ ਮੰਨਣੀ ਬਈ, ਜਾਤ ਬਰੀਡ ਫੁੱਲ ਚੰਗੀ ਆ।
ਹਾਂ,
ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਤੀਹ ਹਜ਼ਾਰ, ਸਾਢੇ ਸਤਾਈ ਹਜ਼ਾਰ ਦੀ ਦੇਵਾਂਗੇ ਬਸ।
ਤੀਹ ਹਜ਼ਾਰ ਰੁਪਿਆ ਮੁੱਲ ਆ, ਸਾਢੇ ਸਤਾਈ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ।
ਹਾਂ, ਬਾਰਾਂ ਲੀਟਰ ਦੁੱਧ ਚੋ ਕੇ ਲੈ ਜੇ ਅਗਲਾ।
ਬਾਰਾਂ ਲੀਟਰ ਦੁੱਧ ਨੈਟ ਬਾਈ ਕਹਿੰਦਾ ਡੱਬੇ ਮਾਰ ਕੇ ਲੈ ਜੇ, ਮੁੱਲ ਜਮਾ ਜਾਇਜ਼ ਆ ਬਾਈ, ਠੀਕ ਆ ਕਿ ਨਹੀਂ?
ਹਾਂ।
ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਦੋ ਸੀ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।